ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਸਾਹਿਬ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਜਿਹੜੀ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਦਰਾਂ ਤੋਂ ਸੋਲਾਂ ਨਗ ਜਿਹੜੇ ਆ ਮੌਜੂਦ ਆ ਵੀਰ ਦੇ ਕੋਲ, ਉਹ ਦਿਖਾਵਾਂਗੇ ਤੇ ਚਾਰ ਪੰਜ ਨਗ ਜਿਹੜੇ ਆ ਬਾਕੀ ਆਉਣ ਵਾਲੇ ਆ। ਡਿਟੇਲ ਇਹਨਾਂ ਪਸ਼ੂਆਂ ਸਾਰੇ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸਾਡਾ ਕੰਮ ਹੈ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ
ਤੇ ਕੁਮਾਰ ਲਿਖਿਆ ਜੀ।
ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਖੈਰਾ ਸਭ ਵਧੀਆ ਜੀ।
ਕਿੱਦਾਂ ਚੱਲੀ ਜਾਂਦਾ ਕੰਮ ਕਾਰ? ਵਧੀਆ?
ਹਾਂਜੀ, ਵਧੀਆ ਵਧੀਆ ਜੀ।
ਠੀਕ ਹੈ ਜੀ। ਬੋਲ ਦਿਓ ਐਡਰੈਸ ਆਪਣਾ ਵੀਰ ਜੀ ਪਹਿਲਾਂ।
ਆਪਣਾ ਪਿੰਡ ਜੀ ਸਭਰਾ, ਵੱਡੇ ਸਭਰਾਏ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਹਾਂਜੀ, ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਜੀ ਦੱਸ ਦਿਓ ਆਪਣਾ।
ਹਾਂਜੀ, ਫੋਨ ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ, ਠੀਕ ਹੈ ਜੀ। ਠੀਕ ਹੈ, ਨਾਮ ਵੀਰ ਜੀ ਆਪਣਾ ਦੱਸ ਦਿਓ।
ਨਾਮ ਆਪਣਾ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ।
ਹਾਂਜੀ,
ਅੱਛਾ ਗੁਰਸਾਹਿਬ ਵੀਰੇ, ਅੱਜ ਆਪਣੇ ਕੋਲ ਟੋਟਲ ਕਿੰਨੇ ਨਗ ਆ?
ਆਪਣੇ ਤੋਂ ਇਹ ਵਕਤ ਹੀ ਅਠਾਰਾਂ ਆਉਣ ਆ ਗਿਆ, ਕੋਈ ਦੋ ਤਿੰਨ ਆਉਂਦੀਆਂ ਵਾ, ਸੋਲਾਂ ਸਤਾਰਾਂ, ਫਿਰ ਸੋਲਾਂ ਸਤਾਰਾਂ ਆਪਣੇ ਕੋਲੇ ਅਵੇਲੇਬਲ ਆ।
ਅਠਾਰਾਂ ਨਗ ਆ। ਠੀਕ ਹੈ ਜੀ। ਅੱਛਾ, ਇਹ ਸਾਰੀਆਂ ਆਊਟ ਆਫ ਸਟੇਟ ਜਾਣੀਆਂ?
ਹਾਂਜੀ, ਆਊਟ ਆਫ ਸਟੇਟ ਜੀ।
ਠੀਕ ਹੈ ਜੀ।
ਬਾਕੀ ਆਹ ਵਾਲੀ ਵੈੜ ਹੈ ਜਿਹੜੀ ਤਾਜੀ ਸੂਈ, ਇਹ ਆਪਾਂ ਇੱਥੇ ਹੀ ਪਰਚੇਸ ਸੇਲ ਕਰਨੀ ਆ।
ਹਾਂਜੀ, ਠੀਕ ਹੈ। ਅੱਛਾ, ਇਹ ਤਾਜੀ ਸੂਈ ਹੈ।
ਇਹ ਕੱਲ ਦੀ ਸੂਈ, ਕੱਲ ਸ਼ਾਮਾਂ ਦੀ, ਤੇ ਮਤਲਬ ਜੇਰ ਜੂਰ ਪ੍ਰੋਪਰ ਪੈ ਗਈ, ਉਹਦੀ ਵੀਡੀਓ ਹੈਗੀ ਆ ਆਪਣੇ ਕੋਲੇ।
ਠੀਕ ਹੈ ਜੀ। ਅੱਛਾ ਜੀ,
ਇਹ ਵਕਤ ਬਾਰਾਂ ਤੇਰਾਂ ਲੀਟਰ ਬੋਲੇ ਤੋਂ ਸਟਾਰਟ ਕੀਤੀ ਹੈ।
ਠੀਕ ਹੈ ਜੀ। ਤੇ ਸੂਆ ਕਿੰਨਾ ਸੂਈ?
ਸੂਆ ਦੂਜਾ ਜੀ।
ਦੂਜਾ ਸੂਆ। ਬੱਚਾ ਕੀ ਦਿੱਤਾ ਨੇ?
ਹਾਂਜੀ ਹਾਂਜੀ, ਬੱਚਾ ਜੀ ਇੱਕ ਕਾਫ, ਮੇਲ ਕਾਫ ਆ ਬੱਚਾ ਜੀ।
ਠੀਕ ਹੈ, ਆਹ ਲਓ ਕਰੋ ਚੈੱਕ ਜੀ ਦੋਸਤੋ।
ਚਲਾਇ ਖੜੇ ਸ਼ੰਭੂ ਮੰਡੀ।
ਕੱਲ੍ਹ ਦੀ ਦੋਸਤੋ ਸੂਈ ਹੈ, ਬੱਚਾ ਨੇ ਆ ਵੱਛਾ ਦਿੱਤਾ ਤੇ ਬਾਰਾਂ ਲੀਟਰ ਬੋਲੇ ਤੋਂ ਜਿਹੜੀ ਵੀਰ ਕਹਿੰਦਾ ਸਟਾਰਟਿੰਗ ਦਿੱਤੀ।
ਇਹ ਜੀ ਪਹਿਲਣ ਨੇ ਇਹਨੇ ਬਾਈ ਲੀਟਰ ਦੁੱਧ ਕੱਢਿਆ ਜੀ, ਜਿਹੜਾ ਸਹੀ ਦੁੱਧ ਕੱਢਿਆ।
ਠੀਕ ਹੈ ਜੀ।
ਨਸਲ ਬਰੀਡ ਕੁਆਲਿਟੀ ਵੇਖ ਲਓ, ਇਹ ਸੂਸਵਾ ਦੇ ਵਿੱਚ ਆਈ ਹੈ ਵੈੜ, ਬਹੁਤ ਜ਼ਿਆਦਾ ਚੰਗੀ ਹੈ।
ਆਹ ਲਓ ਦੋਸਤੋ ਕਰੋ ਚੈੱਕ ਜੀ। ਹਾਂਜੀ, ਬਾਕੀ ਦੋਸਤੋ ਮੌਸਮ ਗਰਮੀ ਦਾ ਤੇ ਇੱਕ ਪਸ਼ੂ ਜਿਹਨੂੰ ਤਾਜ਼ਾ ਸੂੰਦਾ ਥੋੜਾ ਜਿਹਾ ਲੱਪਾ ਜ਼ਰੂਰ ਲਾ ਜਾਂਦਾ ਜੀ।
ਹਾਂਜੀ,
ਬਾਕੀ ਦੋਸਤੋ ਕੱਦ ਕਾਠ ਤੇ ਬਰੀਡ ਦੋਸਤੋ ਪੂਰੀ ਹੈ ਜੀ। ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਹੈ ਕਰਮਾਂ ਵਾਲੀ ਨੇ। ਆਹ ਕਰੋ ਚੈੱਕ ਜੀ। ਮੋੜ ਦਾ ਵੀ ਲੈ ਜੀ, ਆਹ ਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ।
ਬਾਕੀ ਖਹਿਰਾ ਸਾਹਿਬ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ, ਬਰੀਡ ਵੀ ਚੰਗੀ ਆ।
ਦੂਜਾ ਸੂਆ ਦੋਸਤੋ ਸੂਈ ਹੈ ਪ੍ਰੋਪਰ।
ਹਾਂਜੀ, ਕੋਈ ਨਹੀਂ।
ਬੱਚੇ ਦਾ ਦੋਸਤੋ ਥੋੜਾ ਜ਼ਿਆਦਾ ਕਰਦੀ ਹੈ।
ਬਾਕੀ ਇਹਨੂੰ ਸੰਧੂ ਖਹਿਰਾ ਸਾਹਿਬ ਇਹਨੂੰ ਪਾਇਆ ਹੀ ਨਹੀਂ ਕੋਈ ਘਲਿਆਰਾ ਨਹੀਂ ਪਾਇਆ।
ਅੱਛਾ, ਮਤਲਬ ਫਾਰਮ ਚ ਲਈ।
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ।
ਇਹਦਾ ਫੇਸ ਕੁਆਲਿਟੀ ਚੈੱਕ ਕਰੋ ਵੀ ਕਿੰਨੀ ਸੋਹਣੀ ਫੇਸ ਕੁਆਲਿਟੀ ਲੱਗੀ ਆ।
ਆਹ ਲਓ ਦੋਸਤੋ, ਤੁਹਾਨੂੰ ਮੈਂ ਫੇਸ ਕੁਆਲਿਟੀ ਦੀ ਗਾਂ ਦੀ ਕਿਰਾਇਆ ਇੱਧਰ ਤੋਂ ਚੈੱਕ ਕਰਾਉਣਾ। ਆਹ ਲਓ ਜੀ, ਕਰੋ ਚੈੱਕ।
ਛੋਟਾ ਜਿਹਾ
ਦੋਸਤੋ, ਪੂਰੀ ਫੁੱਲ ਬਰੀਡ ਆ।
ਛੋਟਾ ਜਿਹਾ ਮੂੰਹ ਆ।
ਕੱਦ ਕਾਠ ਦੋਸਤੋ ਗਾਂ ਦਾ ਸੋਹਣਾ ਵਾ।
ਬਾਕੀ ਚਵਾਈ ਖਹਿਰਾ ਸਾਹਿਬ ਦੱਸ ਹੀ ਨਹੀਂ ਸਕਦੇ ਵੀ ਇੰਨੀ ਸੋਹਣੀ ਚਵਾਈ ਲੱਗੀ ਆ।
ਆ ਲਓ ਜੀ, ਥਣਾਂ ਦੀ ਕੁਆਲਿਟੀ ਕਰੋ ਚੈੱਕ।
ਧਾਰਾਂ ਮਾਰਦੀ ਮੂੰਹ ਮਾੜੀ ਮਾੜੀ।
ਲਓ ਜੀ ਦੋਸਤੋ, ਮਿਲਕ ਵੈਨ ਜਿਹੜੀ ਆ ਕਰੋ ਮੋਟੀ।
ਬੋਲਾ ਹੀ ਆ ਖਹਿਰਾ ਸਾਹਿਬ, ਵੇਖ ਲਓ ਜੀ,
ਲਓ ਜੀ, ਮੋਗੇ ਵਰਗੀ ਤਾਰ ਦੋਸਤੋ, ਕਰੋ ਚੈੱਕ ਜੀ। ਲਓ ਜੀ,
ਕੋਈ ਭੂਰ ਨਹੀਂ, ਕੋਈ ਖਹਿਰਾ ਸਾਹਿਬ ਉਹੋ ਜਿਹੀ ਗੱਲ ਨਹੀਂ ਆ।
ਲਓ ਜੀ, ਬਾਰਾਂ ਲੀਟਰ ਬੋਲੇ ਤੋਂ ਦੋਸਤੋ ਸਟਾਰਟਿੰਗ ਇਹਨੇ ਕੀਤੀ ਹੈ ਕਰਮਾਂ ਵਾਲੀ ਨੇ।
ਇਹ ਇਹਨੇ ਐਰਕੀ ਘੱਟ ਤੋਂ ਘੱਟ, ਚਲੋ ਮੌਸਮ ਬਹੁਤ ਵਧੀਆ ਆਉਂਦਾ ਖਹਿਰਾ ਸਾਹਿਬ, ਇਹਨੇ ਚੌਵੀ ਪੱਚੀ, ਜ਼ਿਆਦਾ ਨਹੀਂ ਮੈਂ ਕਹਿੰਦਾ, ਚੌਵੀ ਪੱਚੀ ਲੀਟਰ ਆਰਾਮ ਨਾਲ ਦੁੱਧ ਭਰੂਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਸ- ਆਪਣੇ ਡਾਕਟਰ ਸਾਹਿਬ ਮੁੱਲ ਦਾ ਦੱਸ ਦਿਓ।
ਮੁੱਲ ਆਪਾਂ ਲੈਣ ਦੇਣ ਵਾਲੀ ਗੱਲ, ਮੁੱਲ ਭਾਵੇਂ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀਆਂ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ, ਅਡਰ ਕੁਆਲਿਟੀ ਗਾਂ ਨੇ ਸੋਹਣੀ ਤਿਆਰ ਕੀਤੀ ਹੈ। ਮੌਸਮ ਗਰਮੀ ਦਾ ਦੋਸਤੋ, ਅਜੇ ਅਜੇ ਵੀਰ ਖਾਲੀ ਕਰਤੀ ਹੈ ਕਿ ਬੋਲੇ ਚੁੱਕਣੀ?
ਅਹ ਆਪਾਂ ਬਸ ਥੋੜਾ ਹੀ ਛੱਡਿਆ ਕਿਲੋ, ਗਰਮੀ ਕਰਕੇ ਘੱਟ ਦੁੱਧ ਛੱਡੀਦਾ ਜੀ ਥੱਲੇ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਦੋ ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ ਇਹਦੀ।
ਇਹ ਦੂਜੇ ਸੂਏ ਵੱਛੀ ਸੂਣੀ ਆ, ਮੂੰਹ ਛਿੱਗੀ ਆ ਜੀ।
ਅੱਛਾ ਜੀ, ਕਿੰਨਾ ਕੁ ਟਾਈਮ ਖੜਦੀ ਹੈ ਸੂਣ ਚ?
ਇਹ ਵੀ ਸ਼ੰਭੂ ਤੋਰ ਤੇ। ਇਹ ਖਹਿਰਾ ਸਾਹਿਬ ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ।
ਤਿੰਨ ਅਗਸਤ ਨੂੰ।
ਹਾਂਜੀ।
ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ, ਲੈਂਥ, ਥਾਣ ਤੁਸੀਂ ਵੇਖ ਸਕਦੇ, ਚੈੱਕ ਕਰ ਸਕਦੇ ਹੋ।
ਆਹ ਲਓ, ਕਰੋ ਚੈੱਕ ਦੋਸਤੋ। ਆਹ ਦੋਸਤੋ, ਅਜੇ ਟਾਈਮ ਪਿਆ ਸੂਣ ਦੇ ਵਿੱਚ, ਵਲ ਢਿੱਲਾਂ ਜਿਹੜੀਆਂ ਹਵਾਨੇ ਦੇ ਵਿੱਚ ਕਾਫੀ ਪਈਆਂ ਵਾ। ਆਹ ਲਓ ਜੀ, ਕਰੋ ਚੈੱਕ ਦੋਸਤੋ, ਪੂਰੀ ਫੁੱਲ ਬਰੀਡ ਹੈ ਵੀ। ਆ ਲਓ ਜੀ, ਮੋੜ ਦਾ ਵੀ।
ਬਾਕੀ ਖਹਿਰਾ ਸਾਹਿਬ ਇਹੋ ਜਿਹੀਆਂ ਬਰੀਡਾਂ ਬਹੁਤ ਘੱਟ ਮਿਲਦੀਆਂ ਜੀ,
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ ਇਹਦੀ ਫੇਸ ਕੁਆਲਿਟੀ
ਇਹ ਆਪਣੇ ਹੀ ਬੁਰਜ ਮਿਲਕ ਫਾਰਮ ਤੋਂ ਹੀ ਮਿਲਣਗੀਆਂ।
ਦੋਸਤੋ, ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ। ਅੱਛਾ ਵੀਰ ਜੀ, ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ 'ਚ ਪਤਾ?
ਇਹ ਜੀ ਸਹੀ ਦੁੱਧ ਇਹਨੇ ਪੱਚੀ ਲੀਟਰ ਦੁੱਧ ਕੱਢਿਆ।
ਠੀਕ ਹੈ ਜੀ। ਮਿਲਕ ਵੈਨ।
ਲੋਕੀ ਤਾਂ ਇਹੋ ਜਿਹੀਆਂ ਵੈੜਾਂ ਨੂੰ ਕਹਿੰਦੇ ਤੀਹ ਕੱਢਿਆ ਜੀ, ਬੱਤੀ ਲੀਟਰ, ਪੈਂਤੀ ਲੀਟਰ, ਪੱਚੀ ਲੀਟਰ ਦੁੱਧ ਬੜਾ ਚੋਈਏ ਨਾ ਫਿਰ ਬੜਾ ਹੋ ਜਾਂਦਾ ਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਦੋਸਤੋ, ਤੁਹਾਨੂੰ ਉਹਦੇ ਉਲਟ ਬਹਿਣੀ ਵਾਲੇ ਪਾਸੋਂ ਥਣ ਦਿਖਾ ਦੇਣਾ।
ਹਾਂਜੀ।
ਆਹ ਕਰੋ ਚੈੱਕ, ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਹੈ ਜੀ, ਕਰੋ ਚੈੱਕ।
ਫੇਸ ਕੁਆਲਿਟੀ ਖਹਿਰਾ ਸਾਹਿਬ ਵੇਖੋ ਜੀ ਕਿੰਨੀ ਜ਼ਿਆਦਾ ਸੋਹਣੀ ਹੈ।
ਆਹ ਲਓ ਜੀ ਦੋਸਤੋ, ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਆ ਲਓ ਜੀ।
ਹਾਂਜੀ।
ਅੱਛਾ ਵੀਰ ਜੀ, ਇਹਦਾ ਮੁੱਲ ਦੱਸਣਾ।
ਇਹਦਾ ਮੁੱਲ ਜੀ ਇਹ ਫੋਨ ਤੇ ਹੀ ਆ ਜੀ, ਫੋਨ ਤੇ ਹੀ ਕਰ ਲਾਂਗੇ।
ਅੱਛਾ, ਫੋਨ ਤੇ ਹੀ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਤਿੰਨ ਨੰਬਰ ਬਾਰੇ ਵੀਰ ਇਹਦੇ ਬਾਰੇ ਦੱਸੀਏ।
ਇਹ ਖਹਿਰਾ ਸਾਹਿਬ ਇਹਨੇ ਸਤਾਈ ਲੀਟਰ ਜਿਹੜਾ ਸਹੀ ਦੁੱਧ ਕੱਢਿਆ ਜੀ ਪਿਛਲੇ ਸੂਏ।
ਅੱਛਾ ਜੀ, ਕਿੰਨਵਾਂ ਸੂਆ ਸੂਣੀ ਹੋਣੀ?
ਇਹ ਜੀ ਦੂਜਾ ਸੂਆ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪੋ ਆਪਣੀ ਸਮਝਿਆ।
ਦੂਜਾ ਸੂਆ। ਅਜੇ ਕਿੰਨਾ ਟਾਈਮ
ਆਪਾਂ ਨੂੰ ਘਰ ਵਾਲਿਆਂ ਜਦੋਂ ਦਿੱਤੀ, ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ, ਪਰ ਇਹਦਾ ਰਿਕਾਰਡ ਇਹਦਾ ਬਹੁਤ ਵਧੀਆ ਸੀ।
ਹੁਣ ਕਿੰਨਾ ਟਾਈਮ ਲੈ?
ਇਹ ਵੈਸੇ ਆਲਮੋਸਟ ਇਹ ਚ ਬਾਹਰ ਹੀ ਚੱਲੀ ਆ ਵੈਸੇ।
ਅੱਛਾ ਜੀ, ਆਊਟ ਆਫ ਸਟੇਟ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਆਊਟ ਆਫ ਸਟੇਟ ਜੀ।
ਅੱਛਾ, ਕਿਹੜੇ ਏਰੀਏ ਜਾ ਰਹੀ ਹੈ?
ਇਹ ਜੀ ਮਹਾਰਾਸ਼ਟਰ। ਹਾਂਜੀ ਹਾਂਜੀ।
ਮਹਾਰਾਸ਼ਟਰ ਜਾ ਰਹੀ ਹੈ। ਠੀਕ ਹੈ ਜੀ। ਤੇ ਪਹਿਲੇ ਸੂਏ ਦੇ ਮਤਲਬ, ਅੱਛਾ ਜੀ, ਤੇ ਕਿੰਨਾ ਕੁ ਮਤਲਬ ਟਾਈਮ ਇਹਦੇ ਸੂਣ ਚ ਬਾਕੀ ਪਿਆ?
ਆਹ ਜੰਮੂ ਚੱਲੀ ਆ। ਹਾਂਜੀ। ਇਹ ਜੀ ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ।
ਇਹਦੇ ਵੀ ਤਿੰਨ ਅਗਸਤ ਨੂੰ।
ਹਾਂਜੀ।
ਠੀਕ ਹੈ ਜੀ, ਤੋਰ ਕੇ ਦਿਖਾਈ ਥੋੜੀ।
ਖੋਲ ਦੇ।
ਆ ਲਓ ਦੋਸਤੋ, ਇਹਦੇ ਵੀ ਤਿੰਨ ਅਗਸਤ ਨੂੰ ਦਿਨ ਪੂਰੇ ਹੁੰਦੇ ਆ। ਚੌਵੀ ਪੱਚੀ ਲੀਟਰ ਦੁੱਧ ਦੋਸਤੋ ਨੇ ਚਵਾਇਆ ਵਾ ਪਹਿਲੇ ਸੂਏ 'ਚ। ਇਹ ਮਹਾਰਾਸ਼ਟਰ ਜਾ ਰਹੀ ਹੈ ਜੀ।
ਖਹਿਰਾ ਸਾਹਿਬ ਬਹੁਤ ਵਧੀਆ ਗਾਂ ਹੈ, ਜਦੋਂ ਤਿਆਰ ਹੋਈ ਫਿਰ ਸਮਝ ਲੱਗਣੀ ਕਿਸੇ ਨੂੰ।
ਠੀਕ ਹੈ ਜੀ,
ਇਹ ਵੈਸੇ ਖਹਿਰਾ ਸਾਹਿਬ ਆਪਾਂ ਅੱਸੀ ਹਜ਼ਾਰ ਦੀ ਦਿੱਤੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ ਜੀ, ਕਰੋ ਚੈੱਕ ਦੋਸਤੋ, ਪੂਰਾ ਫੁੱਲ ਹੈਵੀ ਬਾਡੀ weight ਹੈ।
ਇੱਕੋ ਰੇਟ ਤੇ ਦੋਵੇਂ ਦਿੱਤੀਆਂ, ਉਹ ਵੀ ਅੱਸੀ ਹਜ਼ਾਰ ਦੀ ਤੇ ਵੀ ਅੱਸੀ ਹਜ਼ਾਰ ਦੀ।
ਠੀਕ ਹੈ ਜੀ।
ਕਿਸੇ ਨੇ ਵੀਰ ਭੈਣ ਭਰਾ ਨੇ ਕਈ ਵਾਰੀ ਲੋਕਲ ਖਰੀਦਣੀ ਹੁੰਦੀ, ਫਿਰ ਫੋਨ ਲਾਦਾ ਨਾ।
ਹਾਂਜੀ ਹਾਂਜੀ, ਲਾਇਆ ਵੀਰ ਮੋੜ ਦਾ।
ਇਹੋ ਜਿਹੀਆਂ ਵਹਿੜਾਂ ਕਿਸੇ ਨੇ ਅੱਸੀ ਅੱਸੀ ਹਜ਼ਾਰ ਦੀਆਂ ਦੇਣੀਆਂ।
ਹਾਂਜੀ, ਬਰੀਡ ਦੋਸਤੋ ਕਰੋ ਚੈੱਕ ਇਹਦੀ ਕਰਮ ਵਾਲੀ ਦੀ।
ਆ ਲਓ ਦੋਸਤੋ ਦੀ ਫੇਸ ਕੁਆਲਿਟੀ ਕਰੋ ਚੈੱਕ। ਪੂਰਾ ਦੋਸਤੋ ਕੱਦ, ਪੂਰਾ ਫੁੱਲ ਹੈਵੀ ਬੋਡੀ weight। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਆ ਇਹਦਾ ਪਿਆ ਵਾ ਤਿੰਨ ਅਗਸਤ ਨੂੰ, ਜਿਹੜੇ ਦਿਨ ਦੇ ਪੂਰੇ ਹੁੰਦੇ ਆ।
ਇਹ ਸਹੀ ਦੁੱਧ ਖਹਿਰਾ ਸਾਹਿਬ ਇਹਨੇ ਸਤਾਈ ਅਠਾਈ ਲੀਟਰ ਕੱਢਿਆ, ਉਤਰਾ ਚੰਗੀ ਸੇਵਾ ਕਰੋ ਤੀਹ ਤੋਂ ਪਲੱਸ ਹੀ ਜਾਣਾ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਮੌਸਮ ਦੋਸਤੋ ਅੱਗੇ ਚਲੋ ਗਰਮੀ ਘਟਦੀ ਜਾਣੀ ਜਿਵੇਂ ਜਿਵੇਂ ਮੌਸਮ, ਤੁਹਾਨੂੰ ਪਤਾ ਹੀ ਹੈ ਵੀ ਗਰਮੀ ਦਾ ਥੋੜ੍ਹਾ ਜਿਹਾ ਫਰਕ ਪੈਂਦਾ ਜਾਂਦਾ ਵਾ।
ਬਾਕੀ ਬਾਡੀ, ਫੇਸ ਕੁਆਲਿਟੀ, ਥਣ ਵੇਖੋ ਕਿੰਨਾ ਸੋਹਣਾ ਲੱਗਾ ਜੀ।
ਆਹ ਲਓ ਦੋਸਤੋ, ਆਹ ਦੋਸਤੋ ਕਰੋ ਨਾੜਾਂ ਚੈੱਕ ਹਵਾਨੇ ਤੇ ਜੀ, ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ।
ਹਾਂਜੀ, ਆ ਫੇਸ ਕੁਆਲਿਟੀ ਵੀ ਦਿਖਾ ਦੇ।
ਆਹ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ। ਅੱਛਾ ਜੀ, ਇਹ ਜਾ ਰਹੀ ਹੈ ਜੀ ਮਹਾਰਾਸ਼ਟਰ, ਹਾਂ ਡਾਕਟਰ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੋ ਦਿਨ।
ਇਹ ਜੰਮੂ ਆ ਜੰਮੂ ਜਾ ਰਹੀ, ਇਹ ਸੇਮ ਹੀ ਰੇਟ ਤੇ ਚੱਲੀਆਂ ਜੀ। ਇਹ ਵੀ ਅੱਸੀ ਦੀ ਚੱਲੀ ਆ, ਇਹ ਵੀ ਅੱਸੀ ਦੀ।
ਅੱਛਾ ਜੀ, ਇਹ ਦੋਸਤੋ ਇਹ ਦੋਸਤੋ ਜਾ ਰਹੀ ਹੈ ਜੰਮੂ ਤੇ ਇਹ ਜਿਹੜੀ ਮਹਾਰਾਸ਼ਟਰ ਜਾ ਰਹੀ ਹੈ। ਅੱਛਾ ਵੀਰ ਜੀ, ਇਹਦੋਂ ਅਗਲੇ ਪਾਸੇ ਆਪਾਂ ਚੱਲੀਏ, ਦੂਜੇ ਪਾਸੇ, ਉਧਰਲੇ ਪਾਸੇ।
ਇਹ ਵੀਰ ਜੀ ਮੂੰਹੋਂ ਚਾਰ ਦੰਦ ਵਹਿੜਿਆ।
ਅੱਛਾ ਜੀ, ਕਿੰਨਵਾਂ ਸੂਆ ਸੂਣੀ ਹੈ ਜੀ?
ਹਾਂਜੀ ਹਾਂਜੀ।
ਸੂਆ।
ਇਹ ਪਲੂਣ ਸੂਈ ਸੀ, ਇਸ ਵਕਤ ਇਹ ਦੂਜੇ ਸੂਏ ਸੂਣੀ ਆ।
ਅੱਛਾ, ਸੂਣੀ ਹੈ ਦੂਜੇ ਸੂਏ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਖੋਲੋ ਇਹਨੂੰ। ਕਿੰਨਾ ਕੁ ਟਾਈਮ ਅਜੇ ਬਾਕੀ ਪਿਆ ਸੂਣ 'ਚ?
ਇਹ ਖਹਿਰਾ ਸਾਹਿਬ ਇਹਦੇ ਦਸ ਦਿਨ ਬਾਕੀ ਆ।
ਅੱਛਾ ਜੀ,
ਬਾਕੀ ਮਾਂ ਦਾ ਰਿਕਾਰਡ ਬਹੁਤ ਚੰਗਾ ਏ, ਬੱਤੀ ਤੇਤੀ ਲੀਟਰ ਦੁੱਧ ਕੱਢਿਆ ਸੀ।
ਅੱਛਾ ਜੀ। ਇਹਨੇ ਕਿੰਨਾ ਕੁ ਚਵਾਇਆ ਜੀ ਪਹਿਲੇ ਸੂਏ?
ਇਹਨੇ ਪਹਿਲੇ ਨੇ ਜ਼ਿਆਦਾ ਦੀ ਬਾਈ ਤੇਈ ਲੀਟਰ ਦੁੱਧ ਚੋਇਆ ਜੀ।
ਲਓ ਦੋਸਤੋ ਕਰੋ ਚੈੱਕ।
ਬਾਕੀ ਥਾਨ ਵੇਖੋ ਜੀ ਕਿੰਨਾ ਸੋਹਣਾ ਗੈਪ ਲੱਗਾ, ਕਿੰਨੀ ਸੋਹਣੀ ਫੇਸ, ਕਿੰਨੀ ਸੋਹਣੀ ਕੁਆਲਿਟੀ।
ਆਹ ਲਓ ਜੀ, ਕਰੋ ਚੈੱਕ ਦੋਸਤੋ, ਆਹ ਥਣਾਂ ਦੀ ਕੁਆਲਿਟੀ ਨਹੀਂ ਜੇ ਕਿਤੇ ਮਿਲਣੀ। ਆਹ ਲਓ ਜੀ, ਕਰੋ ਚੈੱਕ। ਮੋੜ ਲਾ ਵੀ, ਮੋੜ ਲਾ, ਮੋੜ।
ਅਸਲ ਚ ਇਹਦੀ ਫੇਸ ਕੁਆਲਿਟੀ, ਲੈਂਥ, ਬਰੀਡ ਹਰ ਤਰਫ ਵੇਖੋ ਕਿੰਨੀ ਸੋਹਣੀ।
ਹਾਂਜੀ ਹਾਂਜੀ। ਆਹ ਲਓ ਜੀ, ਆਹ ਕਰੋ ਚੈੱਕ ਦੋਸਤੋ। ਥਣ ਦੋਸਤੋ ਤੁਹਾਨੂੰ ਕਰਾਂ ਨੇੜ ਤੋਂ ਦਿਖਾਉਣਾ ਵੀਰ ਬੰਦਾ।
ਖਹਿਰਾ ਸਾਹਿਬ ਇਹੋ ਜਿਹੀਆਂ ਬਰੀਡਾਂ ਖਰੀਦਣ ਲੱਗਿਆ ਨਾ ਜਾਂ ਨਸਲਾਂ ਖਰੀਦਣ ਲੱਗਿਆ ਟਾਈਮ ਲੱਗਦਾ ਏ।
ਹਾਂਜੀ ਹਾਂਜੀ, ਠੀਕ ਹੈ ਜੀ ਜੀ।
ਹਾਂਜੀ, ਆਪਾਂ ਮਾਲ ਆਪਣੇ ਕੋਲੇ ਇਹੋ ਜਿਹਾ ਹੀ ਆਉਂਦਾ, ਸਾਫ ਸੁਥਰਾ ਹੀ।
ਆਹ ਦੋਸਤੋ ਤੁਹਾਨੂੰ ਤਾਂ ਥਣ ਦਿਖਾਉਣਾ ਤੇ ਆਹ ਲਓ ਦੋਸਤੋ ਕਰੋ ਚੈੱਕ, ਆਹ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਆਹ ਦੋਸਤੋ ਜਿਹੜੀ ਥਣਾਂ ਦੀ ਕੁਆਲਿਟੀ ਹੈ ਕਿਸੇ ਕਰਮਾਂ ਵਾਲੀ ਗਾਂ ਨੂੰ ਲੱਗੀ ਨਹੀਂ ਜੀ।
ਬਾਕੀ ਜੀ ਜਿੰਨੀ ਵੇਖੋ ਜੀ ਕਿੰਨੀ ਸੋਹਣੀ, ਕਿੰਨੀ ਫੇਸ ਕੁਆਲਿਟੀ ਸੋਹਣੀ, ਕਿੰਨੀ ਵੈੜ ਸੋਹਣੀ ਆ।
ਆਹ ਲਓ ਜੀ ਇਹਦੀ ਫੇਸ ਕੁਆਲਿਟੀ।
ਇਹ ਆਪਾਂ ਖਹਿਰਾ ਸਾਹਿਬ ਪਚਾਸੀ ਹਜ਼ਾਰ ਦੀ ਦਿੱਤੀ ਆ।
ਇਹ ਕਿਹੜੀ ਏਰੀਆ ਜਾ ਰਹੀ ਹੈ?
ਇਹ ਵੀ ਜੰਮੂ ਚੱਲੀ ਆ ਜੀ।
ਇਹ ਵੀ ਜੰਮੂ ਚੱਲੀ ਹੈ ਜੀ।
ਆ ਵੀਰ ਹੀ ਲੈ ਕੇ ਚੱਲਿਆ ਜੀ ਇਹੋ ਹੀ।
ਅੱਛਾ ਜੀ, ਆਹ ਵੀਰ ਨੇ ਦੋਸਤੋ ਖੜ ਲਿਆ ਨਾ।
ਹਾਂਜੀ ਹਾਂਜੀ ਹਾਂਜੀ। ਆਹ ਖਰੀਦੀ ਕੀਤੀਆਂ ਇਹ ਵੀਰ ਨੇ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ,
ਅੱਛਾ, ਅੱਗੇ ਆ ਜੀ ਡਾਕਟਰ ਸਾਹਿਬ ਇਹਨਾਂ ਵਾਲੇ ਪਾਸੇ।
ਇਹ ਵੀ ਖਹਿਰਾ ਸਾਹਿਬ ਜੰਮੂ ਚੱਲੀ, ਇਸੇ ਵੀਰ ਨੇ ਖਰੀਦੀ ਕੀਤੀ ਆ।
ਅੱਛਾ ਜੀ, ਅੱਛਾ ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਹਾਂਜੀ, ਇਹ ਜੀ ਦੂਜਾ ਸੂਆ ਇਹ ਸੂਈ ਆ।
ਸੂਈ ਹੈ।
ਹਾਂਜੀ ਹਾਂਜੀ। ਇਹ ਵਕਤ ਇਹਦੇ ਥੱਲੇ ਜੀ ਵੀਹ ਲੀਟਰ ਬੋਲਾ ਹੈ।
ਆਹ ਦੋਸਤੋ ਕਰੋ ਜੀ ਥਣਾਂ ਦੀ ਕੁਆਲਿਟੀ
ਇਹ ਜਰਸੀ ਕ੍ਰੋਸ ਵਾਲੇ ਕੋਈ ਜਾਂ ਥਾਰ ਪਾਰਕ ਵਾਲੇ ਕੋਈ ਐਰ ਸ਼ਹਿਰ ਦਾ ਵਾਲੇ, ਜੇ ਉਹ ਆਪੋ ਆਪਣੀ ਸੋਚ ਆ।
ਆਪਣੇ ਐਰ ਸ਼ਹਿਰ ਦੇ ਨਾਲ ਸੁਣਾ ਜੀ। ਠੀਕ ਹੈ ਜੀ। ਆਹ ਦੋਸਤੋ ਕਰੋ ਦੀ ਥਣਾਂ ਦੀ ਕੁਆਲਿਟੀ ਚੈੱਕ ਜੀ। ਆਹ ਨਾੜਾਂ ਦੋਸਤੋ ਕਰੋ ਚੈੱਕ ਦੇ ਹਵਾਨੇ ਤੇ। ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ ਕਰਮ ਵਾਲੇ ਨੂੰ। ਬਾਈ ਲੀਟਰ ਜਿਹੜਾ ਵੀਰ ਕਹਿੰਦਾ ਵੀ ਦੁੱਧ ਥੱਲੇ ਤਿਆਰ ਆਣ ਮੌਕੇ ਦਾ। ਆਹ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਬੋਲਾ ਹੀ ਆ ਜੀ, ਇਹ ਤੀਜਾ ਦਿਨ ਸੂਈ ਨੂੰ ਹੋਇਆ।
ਅੱਛਾ, ਬੋਲਾ ਹੀ ਹੈ। ਬੱਚਾ ਕੀ ਦਿੱਤਾ ਨੇ ਵੀਰ?
ਇਹ ਜੀ ਮੇਲ ਕਾਫ ਆ।
ਅੱਛਾ ਜੀ, ਖੋਲੋ ਜੀ ਨੂੰ।
ਨਾਲ ਦੋਸਤੋ ਪੂਰਾ ਫੁੱਲ ਹੈਵੀ ਬੋਡੀ weight ਆ ਦੋਸਤੋ ਕਰੋ।
ਇਹ ਵੀਰ ਦੀ ਆਪਾਂ ਅੱਜ ਗੱਡੀ ਤੋਰ ਦੇਣੀ ਆ ਜੀ ਖਹਿਰਾ ਸਾਹਿਬ।
ਠੀਕ ਹੈ ਜੀ, ਜੰਮੂ ਵਾਲੇ ਵੀਰ ਦੀ।
ਹਾਂਜੀ ਹਾਂਜੀ ਹਾਂਜੀ, ਮਹਾਰਾਸ਼ਟਰ ਵਾਲੀ ਕੱਲ ਨੂੰ ਜਾਊਗੀ, ਜੰਮੂ ਵਾਲੇ ਵੀਰ ਦੀ ਇਹਦੀ ਵੀਰ ਦੀ ਅੱਜ ਆਪਾਂ ਗੱਡੀ ਤੋਰ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਦੋਸਤੋ।
ਬਾਕੀ ਖਹਿਰਾ ਸਾਹਿਬ ਵੇਖ ਲਓ ਜੀ ਕਿੰਨਾ ਸੋਹਣਾ ਮਾਲ ਖਰੀਦੀ ਕੀਤਾ ਵੀਰ ਨੇ।
ਆਹ ਲਓ ਜੀ, ਕਰੋ ਚੈੱਕ ਦੋਸਤੋ, ਮਾਲ ਜਿੰਨਾ ਵੀਰ ਨੇ ਖਰੀਦਿਆ ਇੱਕ ਤੋਂ ਇੱਕ ਵੱਧ ਕੇ ਹੈ ਜੀ। ਆਹ ਲਓ, ਲੈ ਵੀਰ ਮੋੜ ਲਾ।
ਇਹ ਵੀਰ ਨੇ ਆਪਣੇ ਤੋਂ ਪੰਜਵੀਂ ਗੱਡੀ ਖਰੀਦੀ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਦੋਸਤੋ, ਜਿੰਨੀਆਂ ਵੀ ਆਪਾਂ ਵੀਡੀਓ ਵੀਰ ਦੇ ਫਾਰਮ ਤੋਂ ਬਣਾਈਆਂ ਵਾ ਦੋਸਤੋ, ਨਾਗ ਜਿਹੜੇ ਵੀਰ ਨੇ ਖਰੀਦੇ ਸਾਰੇ ਚੜ੍ਹਦੇ ਤੋਂ ਚੜ੍ਹਦੇ ਖਰੀਦੇ ਜੀ।
ਬਾਕੀ ਸਭ ਤੋਂ ਵੱਡੀ ਖਹਿਰਾ ਸਾਹਿਬ ਇੱਕ ਗੱਲ ਆ, ਆਪਾਂ ਘਰ ਚੋਂ ਮਾਲ ਦਵਾਇਆ ਏ, ਲੋਕਲ ਮਾਲ ਦਵਾਇਆ, ਕੋਈ ਮੰਡੀ ਦਾ ਮਾਲ ਨਹੀਂ ਜਾਂ ਵਪਾਰੀਆਂ ਦਾ, ਲੋਕਲ ਘੁੰਮ ਗਏ।
ਠੀਕ ਹੈ ਜੀ। ਆਹ ਦੋਸਤੋ ਕਰੋ ਜੀ ਥਣਾਂ ਦੀ ਕੁਆਲਿਟੀ ਚੈੱਕ ਜੀ। ਲਓ ਜੀ, ਕਰੋ ਚੈੱਕ ਦੋਸਤੋ, ਪੂਰੀਆਂ ਸੀਲਸ ਲਗਾ ਲਓ, ਕਰੋ ਚੈੱਕ ਜੀ। ਲਓ
ਆ ਵੀਰ ਨੂੰ ਪੁੱਛ ਲਓ, ਆਪਾਂ ਘੁੰਮ ਫਿਰ ਕੇ ਘਰਾਂ ਚੋਂ ਮਾਲ ਜਿਹੋ ਜਿਹਾ ਘਰਾਂ ਚੋਂ ਦਵਾਇਆ।
ਠੀਕ। ਅੱਛਾ ਡਾਕਟਰ ਸਾਹਿਬ, ਇਹਦਾ ਮੁੱਲ ਦੱਸਣਾ।
ਮੁੱਲ ਇਹਦਾ ਜੀ ਇਹਨੂੰ ਆਪਾਂ ਦਿੱਤੀ ਆ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਰੁਪਏ ਜੀ।
ਹਾਂਜੀ,
ਠੀਕ ਹੈ ਜੀ, ਇਹ ਵੀ ਜੰਮੂ ਜਾ ਰਹੀ ਹੈ ਦੋਸਤੋ। ਅੱਛਾ ਵੀਰ ਜੀ, ਜਿਹੜੀ ਇਹ ਤੋਂ ਅਗਲੇ ਪਾਸੇ ਆ ਰਹੀ।
ਇਹ ਖਹਿਰਾ ਸਾਹਿਬ ਦੂਜੇ ਸੂਏ ਸੂਣੀ ਆ ਤੇ ਪਹਿਲੇ ਨੇ ਇਹਨੇ ਵੀਹ ਲੀਟਰ ਜਿਹੜਾ ਸਹੀ ਦੁੱਧ ਕੱਢਿਆ ਜੀ।
ਅੱਛਾ ਜੀ, ਇਹ ਡਾਕਟਰ ਸਾਹਿਬ ਕਿਹੜੀ ਬਰੀਡ ਦੇ ਨਾਲ ਆਉਂਦੀ ਹੈ?
ਇਹ ਕ੍ਰੋਸ ਦਾ ਚੱਪ ਕ੍ਰੋਸ ਹੀ ਲਾ ਲਏ ਕੋਈ,
ਆਹ ਲਓ ਦੋਸਤੋ, ਕਰੋ ਚੈੱਕ, ਆਹ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਮੱਝਾਂ ਵਰਗਾ ਥਣ ਦੋਸਤੋ ਲੱਗਾ ਪਿਆ ਜੀ।
ਇਹ ਥੋੜਾ ਸ਼ਾਹੀਵਾਲ ਦਾ ਵੀ ਪੱਖ ਰੱਖਦੀ ਖਹਿਰਾ ਸਾਹਿਬ।
ਨਾੜਾਂ ਵੇਖੋ ਦੋਸਤੋ ਹਵਾਨੇ ਤੇ। ਅੱਛਾ ਡਾਕਟਰ ਸਾਹਿਬ,
ਬਾਕੀ ਖਹਿਰਾ ਸਾਹਿਬ ਆਪਣੇ ਕੋਲੇ ਮਾਲ ਇਸ ਤਰ੍ਹਾਂ ਦਾ ਹੀ, ਕੋਈ ਵੀਰ ਭੈਣ ਭਰਾ ਦੂਰੋਂ ਨੇੜਿਓਂ ਵੀ ਆਉਂਦਾ, ਆਪਾਂ ਇਸ ਤਰ੍ਹਾਂ ਦਾ ਹੀ ਮਾਲ ਦਵਾਈ ਦਾ ਵਾ।
ਅੱਛਾ ਤੇ ਡਾਕਟਰ ਸਾਹਿਬ ਮਤਲਬ ਇਹਨੇ ਪਹਿਲੇ ਸੂਏ ਦੁੱਧ ਕਿੰਨਾ ਕੁ ਚਵਾਤਾ?
ਇਹ ਬਾਈ ਲੀਟਰ ਦੁੱਧ ਸਹੀ ਪਿਆ।
ਬਾਈ ਲੀਟਰ ਚਵਾਤਾ।
ਹਾਂਜੀ ਹਾਂਜੀ, ਇਹਦਾ ਜੀ ਉਹ ਤਰ੍ਹਾਂ ਅੱਠ ਦਿਨ ਘਰ ਵਾਲਿਆਂ ਕਹੇ ਆ, ਮੈਨੂੰ ਲੱਗਦਾ ਦੋ ਜਾਂ ਤਿੰਨ ਦਿਨ ਲਊਗੀ, ਤਿਆਰੀ ਚ ਵਿੱਚ ਹੀ ਆ।
ਅਜੇ ਕਿੰਨਾ ਟਾਈਮ ਪਿਆ ਸੂਣ ਚ ਦੇ? ਅੱਛਾ ਜੀ, ਠੀਕ ਹੈ ਜੀ। ਤੋਰੀਏ ਨੂੰ ਮੜੀ।
ਹਾਂਜੀ,
ਆ ਲਓ ਦੋਸਤੋ, ਕਰੋ ਚੈੱਕ, ਨਗੀਨੇ ਹੀ ਦੋਸਤੋ ਲਿਆਂਦੇ ਆ ਵੀਰ ਨੇ ਖਰੀਦ ਕੇ। ਅੱਛਾ ਵੀਰ ਜੀ, ਇਹ ਕਿਹੜੇ ਏਰੀਏ ਜਾ ਰਹੀ ਹੈ?
ਇਹ ਵੀ ਵੀਰ ਨੇ ਲਈ ਆ ਜੀ।
ਇਹ ਵੀ ਜੰਮੂ ਜਾ ਰਹੀ?
ਹਾਂਜੀ ਹਾਂਜੀ,
ਆ ਲਓ, ਕਰੋ ਚੈੱਕ ਜੀ।
ਜਿਹੜਾ ਮਹਾਰਾਸ਼ਟਰ ਮਾਲ ਆਉਂਦਾ ਜੀ ਉਹਦੇ ਚੋਂ ਦੋ ਤਿੰਨ ਹੀ ਆਈਆਂ ਜੇ, ਬਾਕੀ ਆਉਂਦਿਆ ਮਾਲ ਤੁਹਾਡੇ ਦੇਸ਼ਾਂ ਦੇ ਵੀਡੀਓ ਬਣਾਉਂਦੇ ਬਣਾਉਂਦੇ ਆ ਜੇ ਮਾਲ, ਗੱਡੀਆਂ 'ਚ ਲੱਦੀਆਂ ਆਪਾਂ।
ਹਾਂਜੀ, ਲਓ ਜੀ, ਕਰੋ ਚੈੱਕ। ਆ ਲਓ ਦੋਸਤੋ, ਕਰੋ ਚੈੱਕ।
ਬਾਕੀ ਖਹਿਰਾ ਸਾਹਿਬ ਵਹਿੜਾਂ ਵੇਖੋ ਕਿਹੋ ਜਿਹੀਆਂ ਨਗੀਨੇ ਆ।
ਆ ਲਓ ਜੀ ਦੋਸਤੋ, ਆਹ ਜਿਹੜਾ ਥਣ ਆ ਵੇਖੋ, ਕਰੋ ਚੈੱਕ ਜੀ। ਲਾਜਵਾਬ ਦੋਸਤੋ ਥਣ ਗਾਂ ਨੂੰ ਲੱਗਾ ਵੇਖੋ।
ਇੱਕ ਖਹਿਰਾ ਸਾਹਿਬ ਆਪਾਂ ਜੇ ਚਾਰ ਪੰਜ ਦਿਨ ਜਦੋਂ ਤੁਸੀਂ ਪਹਿਲੋਂ ਕਾਲ ਕੀਤਾ ਸੀ ਉਦੋਂ ਗੱਡੀ ਭਰੀ ਹੈ ਜੀ ਆਪਾਂ ਇੱਕ ਗੁਜਰਾਤ ਨੂੰ।
ਅੱਛਾ, ਇਹਨਾਂ ਦੀ ਡਾਕਟਰ ਸਾਹਿਬ ਇਸ ਨਾਲ ਫੈਂਟ ਵੀ ਵੱਧ ਹੁੰਦੀ ਨੇ।
ਹਾਂ, ਇਹਨਾਂ ਦੀ ਫੈਨ ਬਹੁਤ ਜ਼ਿਆਦੀ ਹੈ ਜੀ, ਇਹਨਾਂ ਦੀ ਚਾਰ ਤੋਂ ਉੱਤੇ ਹੀ ਫੈਨ ਹੈ ਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਆਹ ਦੋਸਤੋ ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਵੇਖੋ ਜੀ।
ਬਾਕੀ ਠੰਡੀ ਸੀਲਸ ਲੱਗ ਗਿਆ ਉਹ ਜਿਹਨੇ ਖਹਿਰਾ ਸਾਹਿਬ ਇੱਧਰ
ਲਓ ਜੀ, ਕਰੋ ਚੈੱਕ, ਪੀੜੀ ਦੇ ਪਾਵਿਆਂ ਵਰਗਾ ਥਣ ਦੋਸਤੋ। ਆਹ ਲਓ ਜੀ,
ਵਹਿੜਾਂ ਖਹਿਰਾ ਸਾਹਿਬ ਬਹੁਤ ਮੈਂ ਨਾ ਸਨੱਪਣਿਆ, ਇਹੋ ਜਿਹੀ ਨਹੀਂ ਗੱਲ ਕੋਈ।
ਲਓ ਜੀ। ਅੱਛਾ, ਇਹਦਾ ਡਾਕਟਰ ਸਾਹਿਬ ਮੁੱਲ ਦੱਸਣਾ।
ਮੁੱਲ ਆਪਾਂ ਦਿੱਤੀ ਹੈ ਜੀ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਰੁਪਏ ਦੀ, ਇਹ ਵੀ ਜੰਮੂ ਜਾ ਰਹੀ ਹੈ।
ਹਾਂਜੀ ਹਾਂਜੀ, ਮੁੱਲ ਆਪਾਂ ਤਾਂ ਦੱਸਣਾ ਖਹਿਰਾ ਸਾਹਿਬ, ਕਈ ਕਰਨਗੇ ਵੀ ਵੀਡੀਓ 'ਚ ਮੁੱਲ ਦੱਸਾਂਗੇ, ਆਪਾਂ ਤਾਂ ਦੱਸੀਦਾ ਵੀਰ ਭੈਣ ਭਰਾ ਨੇ ਕਿਸੇ ਨੇ ਲੋਕਲ ਨੇ ਲੋਕਲ ਨੇ ਵੀ ਫੋਨ ਲਾਉਣਾ ਹੋਵੇ, ਉਹ ਆਪਣੇ ਕੋਲੇ ਕੋਈ ਦੋ ਚਾਰ ਪੰਜ ਦਸ ਨਾਗ ਬੱਝੇ ਰਹਿੰਦੇ ਆ ਜੀ।
ਅੱਛਾ, ਇਸ ਤੋਂ ਅੱਗੇ ਜਿਹੜੀ ਬੱਧੀ ਹੈ? ਹਾਂਜੀ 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 ਹਾਂਜੀ, ਠੀਕ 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 ਹੈ, ਅਵੇਲੇਬਲ ਹਰ ਮੌਕੇ ਤੇ ਹੁੰਦੇ ਆ।
ਹਾਂਜੀ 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 ਹਾਂਜੀ, ਅਵੇਲੇਬਲ ਆ।
ਅੱਛਾ ਡਾਕਟਰ ਸਾਹਿਬ, ਜਿਹੜੀ ਇਹ ਗਾਂ ਵਾ, ਇਹਨੇ ਇਹ ਵੀ ਸੂਈ ਹੈ?
ਇਹ ਖਾਨਾ ਜੀ ਗੱਭਣ ਆ, ਇਹ ਵੀ ਕ੍ਰੋਸ ਆ, ਐਚ ਐਫ ਦਾ ਕ੍ਰੋਸ ਆ।
ਐਚ ਐਫ ਨਾਲ ਕ੍ਰੋਸ ਹੈ ਜੀ। ਹਾਂਜੀ,
ਹਾਂਜੀ ਹਾਂਜੀ, ਇਹਨੇ ਅਠਾਰਾਂ ਲੀਟਰ ਜਿਹੜਾ ਸਹੀ ਦੁੱਧ ਜੀ ਦੂਜੇ ਸੂਏ ਕੱਢਿਆ, ਕਿ ਤੀਜੇ ਸੂਏ ਸੂਣੀ ਆ।
ਤੀਜੇ ਸੂਏ ਸੂਣੀ। ਅੱਛਾ, ਇਹ ਵੀ ਜੰਮੂ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਵੀ ਜੰਮੂ।
ਲਓ ਖੋਲੋ ਵੀਰ ਜੀ ਇਹਨੂੰ ਵੀ। ਦੋਸਤੋ ਇਹ ਤੀਜਾ ਸੂਆ ਸੂਣੀ ਆ, ਅਠਾਰਾਂ ਉੱਨੀ ਕਿਲੋ ਦੁੱਧ ਇਹਨੇ ਦੂਜੇ ਸੂਏ ਸਵਾਇਆ, ਤੀਜਾ ਸੂਆ ਚੂਣੀ ਆ ਸੂਣੀ ਹੈ ਤੇ ਅਜੇ ਸੂਣ ਦੇ ਵਿੱਚ ਟਾਈਮ ਦੋਸਤੋ ਪਿਆ ਵਾ। ਆ ਲਓ ਕਰੋ ਚੈੱਕ ਦੀ ਫੇਸ ਕੁਆਲਿਟੀ। ਇਹ ਦੋਸਤੋ ਸਾਹੀਵਾਲ ਤੇ ਐਚ ਐਫ ਦੇ ਨਾਲ ਕ੍ਰਾਸ ਹੈ ਜੀ।
ਬਾਕੀ ਆਪਾਂ ਚਮਕ ਵਾਲਾ ਹੀ ਮਾਲ ਲਈਦਾ ਭਾਜੀ।
ਲਓ ਜੀ ਦੋਸਤੋ ਕਰੋ, ਇੱਕ ਤੋਂ ਇੱਕ ਦੋਸਤੋ ਵੱਧ ਗਿਆ, ਇੱਕ ਪਹੂ ਵੇਖੀਏ ਦੂਜਾ ਪਹੂ ਦਾ ਚੇਤਾ ਭੁੱਲ ਜਾਂਦਾ। ਲਓ ਜੀ ਕਰੋ ਚੈੱਕ। ਇਹ ਵੀ ਦੋਸਤੋ ਜੰਮੂ ਜਾ ਰਹੀ ਹੈ, ਇਹ ਵੀ ਜੰਮੂ ਖੜ ਰਿਹਾ ਸਾਰੀਆਂ ਗਾਵਾਂ। ਲਓ ਜੀ ਕਰੋ ਚੈੱਕ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਕਰੋ ਚੈੱਕ। ਅਡਰ ਕੁਆਲਿਟੀ ਦੋਸਤੋ ਕਾਫੀ ਵਧੀਆ ਤਿਆਰ ਕੀਤੀ ਹੈ ਕਰਮਾਂ ਵਾਲੀ ਨੇ। ਅੱਛਾ ਡਾਕਟਰ ਸਾਹਿਬ, ਇਸ ਗਾਂ ਦਾ ਮੁੱਲ ਕਰਨਾ ਵਾ ਸ਼ੋਅ ਕਿੰਨਾ ਵਾ?
ਇਹ ਨਹੀਂ ਜਿਹੜਾ, ਹਾਂਜੀ, ਪੈਂਹਠ ਹਜ਼ਾਰ ਦੀ ਦਿੱਤੀ ਆ ਜੀ।
ਅੱਛਾ ਪੈਂਹਠ ਹਜ਼ਾਰ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਡਾਕਟਰ ਸਾਹਿਬ ਇਹਦੋਂ ਅੱਗੇ ਜਿਹੜੀ ਬੱਧੀ ਹੈ
ਇਹ ਜੀ ਇਹ ਸਾਹੀਵਾਲ ਚ ਕ੍ਰੋਸ ਚ ਹੀ ਆ ਜਾਂਦੀ ਆ, ਬਹੁਤ ਵਧੀਆ ਨਗੀਨਾ ਜੀ।
ਸਾਹੀਵਾਲ ਤੇ ਕੁਝ ਮੇਰੇ ਹਿਸਾਬ ਨਾਲ ਐਰ ਸ਼ਹਿਰ ਨਾਲ ਥੋੜਾ।
ਐਰ ਸ਼ਹਿਰ ਚ ਲਾ ਲਏ, ਐਚ ਐਫ ਦਾ ਕ੍ਰੋਸ ਲਾ ਲਏ।
ਹਾਂਜੀ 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 ਠੀਕ ਹੈ ਜੀ।
ਹਾਂਜੀ, ਬਾਕੀ ਜੰਮੀ ਪਲੀ ਵੇਖੋ ਕਿੰਨੀ ਸੋਹਣੀ।
ਇਹ ਕਿੰਨਾ ਟਾਈਮ ਖੜਦੀ ਹੈ ਜੀ?
ਇਹ ਜੀ ਇਹਦਾ ਅੱਠ ਦਿਨ ਬਾਕੀ ਆ ਜੀ।
ਅੱਠ ਦਿਨ। ਦੂਜਾ ਸੂਆ ਸੂਣੀ?
ਹਾਂਜੀ, ਦੂਜਾ ਸੂਆ ਸੂ।
ਠੀਕ ਹੈ ਜੀ। ਕਿੰਨਾ ਕੁ ਚਵਾਇਆ ਪਹਿਲੇ ਸੂਏ ਨੇ, ਪਤਾ ਕੀਤਾ?
ਇਹ ਜੀ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਸਹੀ ਕੱਢਿਆ ਜੀ।
ਸੋਲਾਂ ਸਤਾਰਾਂ ਕਿਲੋ ਦੁੱਧ ਦੋਸਤੋ ਚਵਾਇਆ ਆ। ਦੋਸਤੋ ਕਰੋ ਚੈੱਕ, ਪੂਰੀ ਜੰਮੀ ਪਲੀ, ਹੱਡਾਂ ਪੈਰਾਂ ਦੀ ਖੁੱਲੀ ਆ। ਲਓ ਕਰੋ ਚੈੱਕ ਜੀ।
ਆਪਾਂ ਦੁੱਧ ਜਿਹੜਾ ਸਹੀ ਉਹ ਦੱਸਿਆ, ਐਵੇਂ ਇਹ ਡੀਡੀ ਗਾਂ ਨੂੰ ਲੋਕੀ ਕਹਿਣਗੇ ਜੀ ਇਹ ਪੰਜੀ ਲੀਟਰ ਚਵਾਤਾ ਜੀ ਇਹਨੇ, ਅਠਾਈ ਲੀਟਰ ਚਵਾਤਾ ਜੀ ਇਹਨੇ, ਤੀਹ ਲੀਟਰ ਚਵਾਤਾ।
ਹਾਂਜੀ ਹਾਂਜੀ
ਬਾਕੀ ਵੀਹ ਤੋਂ ਪਲੱਸ ਹੀ ਚਵਾਊ ਯਾਰ ਕਿ ਉਮੀਦ ਹੈ ਮੈਨੂੰ।
ਠੀਕ ਹੈ ਜੀ। ਆ ਲਓ ਦੋਸਤੋ ਕਰੋ ਚੈੱਕ ਦਾ ਕੱਦ ਕਾਠ ਦਰਮਿਆਨਾ ਕੱਦ ਆ ਦੋਸਤੋ, ਜ਼ਿਆਦਾ ਵੱਡਾ ਨਹੀਂ ਨਾ ਜ਼ਿਆਦਾ ਛੋਟਾ, ਵਿਚਕਾਰਲਾ ਮੇਲ ਹੈ ਦੋਸਤੋ। ਆ ਲਓ ਜੀ ਕਰੋ ਚੈੱਕ ਫੇਸ ਕੁਆਲਿਟੀ।
ਇਹ ਖਹਿਰਾ ਸਾਹਿਬ ਆਪਾਂ ਪੈਂਹਠ ਹਜ਼ਾਰ ਦੀ ਵੀਰ ਨੂੰ ਦਿੱਤੀ ਹੈ ਜੀ।
ਇਹ ਵੀ ਜੰਮੂ ਜਾ ਰਹੀ?
ਹਾਂਜੀ।
ਠੀਕ ਹੈ ਜੀ। ਲਓ ਜੀ ਠੰਡੇ ਏਰੀਏ ਜਾ ਰਹੀਆਂ ਸਾਰੀਆਂ।
ਅਗਲੀ ਉਹ ਜਿਹੜੀ ਅਗਲੀ ਵੱਛੀ ਉਹ ਮਹਾਰਾਸ਼ਟਰ ਚੱਲੀ ਹੈ।
ਠੀਕ ਹੈ ਜੀ। ਇਹ ਦੋਸਤੋ ਜਿੰਨੀਆਂ ਚਾਰ ਪੰਜ ਗਾਵਾਂ ਆਪਾਂ ਵਿਖਾਈਆਂ ਸਾਰੀਆਂ ਜੰਮੂ ਕਸ਼ਮੀਰ ਜਾ ਰਹੀਆਂ, ਯਾਨੀ ਕਿ ਠੰਡੇ ਏਰੀਏ ਜਾ ਰਹੀਆਂ ਸਾਰੀਆਂ। ਅੱਛਾ ਜਿਹੜੀ ਵੀਰ ਜੀ ਇਹ ਗਾਂ ਆ ਇਹਦੋਂ ਅੱਗੇ ਇਹਦਾ ਕੀ ਡਿਟੇਲ ਹੈਗੀ?
ਇਹ ਖਹਿਰਾ ਸਾਹਿਬ ਪਹਿਲੇ ਨੇ ਸੂਏ ਨੇ ਨਾ ਇਹਨੇ ਚੌਵੀ ਲੀਟਰ ਦੁੱਧ ਭਰਿਆ ਜੀ।
ਹੁਣ ਕਿੰਨਾ ਟਾਈਮ ਰਹਿ ਗਿਆ ਸੂਣ?
ਇਹ ਵਕਤ ਖਹਿਰਾ ਸਾਹਿਬ ਇਹਨੂੰ ਜੇ ਮਤਲਬ ਅੱਠ ਦਿਨ ਬਾਕੀ ਆ।
ਅੱਠ ਦਿਨ ਬਾਕੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਦੂਜਾ ਸੂਆ ਸੁਣੀਏ, ਖੋਲੋ ਵੀਰ ਜੀ ਇਹਨੂੰ ਵੀ।
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਦੋਸਤੋ ਸੁਣੀ, ਪਹਿਲੇ ਸੂਏ ਵੀਰ ਕਹਿੰਦਾ ਵੀ ਚੌਵੀ ਲੀਟਰ ਦੁੱਧ ਇਹਨੇ ਕਰਮ ਵਾਲੀ ਨੇ ਚਵਾਇਆ, ਚੰਗਾ ਕੱਦ ਕਾਠ ਹੈ, ਚੰਗੀ ਬਰੀਡ ਆ, ਕਰੋ ਚੈੱਕ। ਅਜੇ ਦੋਸਤੋ ਵਲ ਢਿੱਲਾਂ ਜਿਹੜੀਆਂ ਹਵਾਨੇ ਦੇ ਵਿੱਚ ਪਈਆਂ ਕਾਫੀ ਜ਼ਿਆਦਾ ਪਈਆਂ ਵਾ,
ਖਹਿਰਾ ਸਾਹਿਬ ਇਹੋ ਜਿਹੇ ਨਗੀਨੇ ਵੇਖ ਲਓ, ਕੱਢਣੇ ਕਿਤੇ ਸੌਖੀ ਜਿਹੀ ਗੱਲ ਨਹੀਂ ਆ।
ਬਹੁਤ ਘੱਟ ਮਿਲਦੇ ਆ ਜੀ। ਲਓ ਲਿਓ ਵੀਰ ਜੀ ਲਿਓ,
ਹਾਂਜੀ ਹਾਂਜੀ, ਤੁਸੀਂ ਵੀ ਪਰ ਇੰਨਾ ਮਾਲ ਇਕੱਠਾ ਕਰਨਾ ਜੀ ਬੜੀ ਵੱਡੀ ਗੱਲ ਆ।
ਔਖਾ ਬੜਾ ਜੀ, ਨਾਲੇ ਗਰਮੀ ਦੇ ਮੌਸਮ 'ਚ ਬਹੁਤ ਔਖਾ ਜੀ।
ਇੱਕ ਲੋਕਲ ਮਾਲ ਘਰ ਕਿਉਂ ਆਪਾਂ ਲਈਦਾ, ਕਿਸੇ ਵੀਰ ਭੈਣ ਭਰਾ ਨੇ ਮਾਲ ਵੇਚਣਾ ਹੋਵੇ ਨਾ, ਉਹ ਵੀ ਆਪਾਂ ਨੂੰ ਫੋਨ ਲਾ ਲੇ, ਗੱਭਣਾਂ ਵੱਛੀਆਂ ਦੇਣੀਆਂ ਹੁੰਦੀਆਂ।
ਹਾਂਜੀ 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 ਠੀਕ ਹੈ ਜੀ।
ਹਾਂਜੀ, ਆਪਾਂ ਖਰੀਦੀ ਕਰੀਦੀਆਂ।
ਦੋਸਤੋ ਮਿਲਕ ਵੈਨ ਜਿਹੜੀ ਇਹਦੇ ਹਵਾਨੇ ਤੇ ਮੈਂ ਤੁਹਾਨੂੰ ਵਿਖਾਉਣਾ ਲਾਜਵਾਬ ਹੀ ਹੈ ਦੋਸਤੋ, ਪੈਪ ਹੀ ਲੱਗੇ ਦੋਵੇਂ ਪਾਸੇ, ਕਰੋ ਚੈੱਕ, ਤੁਹਾਨੂੰ ਵਿਖਾ ਦੇਣਾ ਇੱਕ ਵਾਰੀ। ਆਹ ਵੀਰ ਨੂੰ ਬੰਨ ਲੈਣ ਦਿਓ ਮਾੜੀ ਜਿਹੀ ਇੱਕ। ਆਹ ਲਓ ਜੀ ਦੋਸਤੋ ਕਰੋ ਚੈੱਕ ਇਹਦੀ ਮਿਲਕ ਵੈਨ।
ਇਹ ਖਹਿਰਾ ਸਾਹਿਬ ਆਪਾਂ ਸੱਤਰ ਹਜ਼ਾਰ ਦੀ ਦਿੱਤੀ ਹੈ ਜੀ।
ਲਓ ਜੀ ਆਹ ਕਰੋ ਚੈੱਕ। ਅੱਛਾ ਡਾਕਟਰ ਸਾਹਿਬ ਇਹ ਮਹਾਰਾਸ਼ਟਰ ਜਾ ਰਹੀ ਹੈ, ਸੱਤਰ ਹਜ਼ਾਰ ਦੀ ਦੋਸਤੋ ਜਾ ਰਹੀ ਹੈ ਮਹਾਰਾਸ਼ਟਰ ਇਹ।
ਹਾਂਜੀ, ਇਹ ਸੱਤਰ ਦੀ ਦਿੱਤੀ ਹੈ। ਮੁੱਲ ਆਪਣਾ ਬਿਲਕੁਲ ਉਹ ਖਹਿਰਾ ਸਾਹਿਬ ਬਿਲਕੁਲ ਜਾਇਜ਼ ਹੁੰਦਾ ਆ।
ਦੁੱਧ ਦੇ ਹਿਸਾਬ ਨਾਲ ਦੋਸਤੋ ਮੁੱਲ ਬਹੁਤ ਜਾਇਜ਼ ਹੈ ਜੀ।
ਹਾਂਜੀ ਹਾਂਜੀ, ਆ ਵੱਛੀਆਂ ਵੇਖੋ ਜੀ ਕਿਹੋ ਜਿਹੇ ਨਗੀਨੇ ਆ, ਇਹੋ ਜਿਹੇ ਨਗੀਨੇ ਕਿਤੇ ਘਰ ਘਰ ਨਹੀਂ ਬੱਝੇ ਹੁੰਦੇ, ਇਹ ਵਿਰਲੀਆਂ ਹੀ ਕਿਤੇ।
ਆਹ ਲਓ ਜੀ ਦੋਸਤੋ ਕਰੋ ਚੈੱਕ। ਅਡਰ ਕੁਆਲਿਟੀ ਤੇ ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਲਾਜਵਾਬ ਹੀ ਆ, ਜਿੰਨੀਆਂ ਗਾਵਾਂ ਮੈਂ ਤੁਹਾਨੂੰ ਵਿਖਾ ਚੁੱਕਾ ਵੀਡੀਓ ਦੇ ਵਿੱਚ। ਆਹ ਕਰੋ ਚੈੱਕ ਜੀ।
ਬਾਕੀ ਦੋਸਤੋ ਬਰੀਡ ਵੀ ਪੂਰੀ ਫੁੱਲ ਆ। ਆ ਲਓ ਜੀ, ਕਰੋ ਚੈੱਕ ਇਹਦੀ ਫੇਸ ਕੁਆਲਿਟੀ।
ਖੋਲ ਕੇ ਲਿਆ ਜੋੜਾ ਚੱਲਾ।
ਆਹ ਦੋਸਤੋ ਕਰੋ ਚੈੱਕ।
ਇਹ ਤਾਂ ਖਹਿਰਾ ਸਾਹਿਬ ਨਗੀਨੇ ਲਿਆਈ ਦੇ ਆ, ਨਗੀਨੇ ਸਿਰ ਵੇਚਣੇ ਆਪਾਂ।
ਆਹ ਲਓ ਦੋਸਤੋ ਕਰੋ ਚੈੱਕ ਜੀ, ਆਹ ਨਗੀਨੇ ਬਿਲਕੁਲ। ਲਓ ਜੀ ਕਰੋ ਚੈੱਕ ਦੋਸਤੋ, ਦੋਵੇਂ ਗਾਵਾਂ ਵੀਰ ਨੇ ਤੋਰਤੀਆਂ, ਵੇਖੋ ਕਰੋ ਚੈੱਕ ਜੀ। ਲਓ ਜੀ ਕਰੋ, ਦੱਸੋ ਨਾ ਜੀ ਕੀ ਦੱਸੋ ਦੋਸਤੋ, ਕੋਈ ਵੀਰ ਕਾ ਆਖੂਗਾ ਕਮੀ ਹੈ। ਇੱਕ ਤੋਂ ਇੱਕ ਦੋਸਤੋ ਵੱਧ ਕੇ ਆ ਜੀ, ਬਹੁਤ ਵਧੀਆ ਬਰੀਡ ਹੈ।
ਬਾਕੀ ਖਹਿਰਾ ਸਾਹਿਬ ਇਹਦੀ ਗੱਡੀ ਆਪਾਂ ਅੱਜ ਹੀ ਤੋਰ ਦੇਣੀ, ਸ਼ਾਇਦ ਦਸ ਮਿੰਟਾਂ ਤੱਕ ਆ ਜਾਏ ਗੱਡੀ, ਆਪਾਂ ਦਰਸ਼ਨ ਕਰਾਵਾਂਗੇ ਗੱਡੀ ਦੇ ਵੀ।
ਠੀਕ ਹੈ ਜੀ। ਲਓ ਜੀ ਕਰੋ ਚੈੱਕ ਦੋਸਤੋ, ਕੱਦ ਕਾਠ ਦੋਸਤੋ ਕਰੋ ਚੈੱਕ ਨਗੀਨੇ ਵਾਲਾ ਜੀ।
ਬਾਕੀ ਵਹਿੜਾਂ ਦੇ ਦਰਸ਼ਨ ਕਰੋ। ਇੱਕ ਭਾਅ ਇਹੋ ਜਿਹੀਆਂ ਵੱਛੀਆਂ ਦਾ ਖਹਿਰਾ ਸਾਹਿਬ ਇੱਕ ਲੱਖ ਵੀਹ, ਇੱਕ ਲੱਖ ਤੀਹ, ਜਦੋਂ ਬਰਨਾਲੇ ਵਾਲੀ ਸਾਈਡ ਤੇ ਜਾਈਦਾ ਨਾ ਇਹਨਾਂ ਨਾਲ ਕਰਦੇ ਆ, ਪਰ ਆਪਣਾ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ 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 ਮਿਲਦੀ ਹੈ ਮਿਲਦੀ ਹੈ ਮੋੜੋ ਵੀਰ ਜੀ ਦੋਵੇਂ ਨੂੰ।
ਹਾਂਜੀ, ਇਹ ਵੀਰ ਦਾ ਬਹੁਤ ਮਨ ਖੁਸ਼ ਹੋਇਆ, ਪੰਜਵੀਂ ਵਾਰ ਆਇਆ ਏ, ਆਪਣੇ ਕੋਲੇ ਮਾਲ ਖੜਦਾ ਏ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਪਸ਼ੂ ਦੋਸਤੋ ਚੰਗਾ ਮਿਲਦਾ ਤੇ ਤਾਂ ਹੀ ਦੋਸਤੋ ਕੋਈ ਬਾਰ-ਬਾਰ ਵੀਰ ਆਉਂਦਾ, ਨਹੀਂ ਤੇ ਦੋਸਤੋ ਮਾੜੇ ਪਸ਼ੂ ਤੇ ਕਿਹੜਾ ਬਾਰ-ਬਾਰ ਆਉਂਦਾ ਦੱਸੋ ਜੀ। ਵੀਡੀਓ ਦੋਸਤੋ ਥੋੜੀ ਜਿਹੀ ਜ਼ਰੂਰ ਲੰਮੀ ਹੋਊਗੀ, ਪਰ ਦੋਸਤੋ ਜਿਹੜੇ ਨਗ ਆ ਇਹ ਤੁਸੀਂ ਵੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋਊਗੀ। ਹਰ ਵੇਲੇ ਦੋਸਤੋ ਵੀਰ ਦੇ ਅੱਡੇ ਤੇ ਚਾਰ ਪੰਜ ਗਾਵਾਂ ਜਿਹੜੀਆਂ ਇਹੋ ਜਿਹੀਆਂ ਅਵੇਲੇਬਲ ਹੁੰਦੀਆਂ, ਜਦੋਂ ਮਰਜ਼ੀ ਕੋਈ ਵੀਰ ਫੋਨ ਕਰ ਲੇ।
ਉੱਥੇ ਬੰਦੇ।
ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੇ ਪੰਦਰਾਂ ਸੋਲਾਂ ਨਗ ਆਪਾਂ ਦਿਖਾਤੇ ਆ, ਤੇ ਬਾਕੀ ਦੋਸਤੋ ਚਾਰ ਪੰਜ ਜਿਹੜੇ ਨਗ ਆ ਜੀ ਆਉਣ ਡਏ ਬਾਕੀ।
ਬਾਕੀ ਖਹਿਰਾ ਬਾਕੀ ਖਹਿਰਾ ਸਾਹਿਬ ਆ ਵੈੜ ਬਹੁਤ ਚੰਗੀ ਆ ਜਿਹੜੀ ਆਪਾਂ ਵੇਚਣੀ ਆ ਲੋਕਲ, ਬਹੁਤ ਚੰਗੀ ਵੈੜ ਆ, ਬਰੀਡ ਵੀ ਚੰਗੀ ਆ, ਨਸਲ ਵੀ ਚੰਗੀ, ਫੇਸ ਕੁਆਲਿਟੀ ਵੀ।
ਹਾਂਜੀ ਹਾਂਜੀ ਆਹ ਲਓ ਜੀ, ਜਿਹੜੀ ਦੋਸਤੋ ਵੀਰ ਨੇ ਵੈੜ ਵੇਚਣੀ ਹੈ, ਲੋਕਲ ਵੇਚਣੀ ਹੈ ਜੀ ਇੱਧਰ। ਆਹ ਲਓ
ਇਹ ਦੋ ਤਿੰਨ ਦਿਨ ਰਹਿ ਗਈ, ਆਪਾਂ ਵੀਹ ਲੀਟਰ ਤੋਂ ਪਲੱਸ ਹੀ ਕਰਕੇ ਦੇਵਾਂਗੇ ਖਹਿਰਾ ਸਾਹਿਬ ਦੁੱਧ ਦਾ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਸੂ ਕੇ ਲੱਪੇ ਦੇ ਵਿੱਚ ਥੋੜੀ ਜਿਹੀ ਜ਼ਰੂਰ ਆ, ਬਾਕੀ ਦੋਸਤੋ ਗਰਮੀ ਆ, ਥੋੜੀ ਜਿਹੀ ਗਰਮੀ ਕਰਕੇ।
ਹਾਂਜੀ ਹਾਂਜੀ ਹਾਂਜੀ, ਸੂਸ ਸਵਾਦ ਦੇ ਵਿੱਚ ਆਈ ਆ, ਇਹ ਜੀ ਨਹੀਂ ਲਾਇਆ, ਮਨ ਨਹੀਂ ਲਾਇਆ। ਬਾਕੀ ਵੈੜ ਦੀ ਥਾਂ ਚੱਡਾ ਫਿੱਟ।
ਆਹ ਲਓ ਜੀ, ਇਹਦੀ ਵੀ ਦੋਸਤੋ ਥਣਾਂ ਦੀ ਕੁਆਲਿਟੀ ਕਰੋ ਚੈੱਕ।
ਇਹ ਆਪਾਂ ਖਹਿਰਾ ਸਾਹਿਬ ਪੈਂਹਠ ਹਜ਼ਾਰ ਦੀ ਦੇ ਦਾਂਗੇ, ਜਿਹੜਾ ਵੀਰ ਭੈਣ ਭਰਾ ਫੋਨ ਲਾਊਗਾ।
ਲਓ ਜੀ ਦੋਸਤੋ ਇਹਦੀ ਕਰੋ ਮਿਲਕ ਵੈਨ ਚੈੱਕ, ਤੇ ਆਹ ਨਾੜਾਂ ਦੋਸਤੋ ਵੇਖੋ ਇਹਦੇ ਹਵਾਨੇ ਤੇ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਲੱਗਾ ਜੀ। ਕੋਈ ਵੀਰ ਕਹਿੰਦਾ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਨਹੀਂ ਜੀ। ਬੱਚਾ ਨੇ ਆਹ ਵੱਛਾ ਦਿੱਤਾ ਜੀ। ਬਾਕੀ ਦੋਸਤੋ ਨਗ ਜਿਹੜਾ ਵੀ ਖੜਨਾ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਤਾਂ ਆਪਣੀ ਤਿੱਪ ਕੇ, ਤੇ ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਕਰ ਲਿਆ ਕਰੋ।
ਹਾਂਜੀ ਹਾਂਜੀ
ਧੰਨਵਾਦ ਦੋਸਤੋ ਤੁਹਾਡੇ ਵੀਡੀਓ ਵੇਖਣ ਵਾਸਤੇ। ਅੱਛਾ ਡਾਕਟਰ ਸਾਹਿਬ, ਤੁਸੀਂ ਆਪਣੇ ਕੋਈ ਦਰਸ਼ਕਾਂ ਨੂੰ ਹੋਰ ਜਾਣਕਾਰੀ, ਕੋਈ ਜਿਹੜੀ ਆਊਟ ਆਫ ਸਟੇਟ ਤੋਂ ਮਾਲ ਖਰੀਦਣਾ ਹੁੰਦੇ ਉਹਨਾਂ ਨੂੰ ਕੋਈ ਦੇਣੀ ਚਾਹੁੰਦੇ?
ਹਾਂਜੀ ਹਾਂਜੀ ਖਹਿਰਾ ਸਾਹਿਬ, ਬਾਕੀ ਰਹਿਣ ਦਾ, ਖਾਣ ਦਾ, ਪੀਣ ਦਾ ਪ੍ਰਬੰਧ ਪੂਰਾ ਆਪਣੇ, ਇਹ ਨਹੀਂ ਵੀ ਕੋਈ ਆਊਗਾ ਵੀਰ ਭੈਣ ਭਰਾ ਕਿਹੜੀ ਹੋਟਲ ਦੇ ਵਿੱਚ ਰਹਿਣਾ ਪੈਂਦਾ, ਪ੍ਰਬੰਧ ਪੂਰਾ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਆਪਣੇ ਇੱਥੋਂ ਵੀ ਕੋਈ ਲੋਕਲ ਵੀ ਵੀਰ ਭੈਣ ਭਰਾ ਦੂਰੋਂ ਵੀ ਗਾਂ ਲੈਣ ਆਉਂਦਾ, ਦੋਵੇਂ ਟਾਈਮ ਆਪਣੀ ਚੁਆਈ ਕਰੇ, ਬੇਝਿਜਕ ਹੋ ਗਏ।
ਠੀਕ ਹੈ ਜੀ।
ਇਹਨੇ ਆਨਲਾਈਨ ਵੀ ਗਾਂ ਮੰਗਾਉਣੀ ਆ ਨਾ, ਆਪਣੀ ਭੂਰ ਦੀ ਤੇ ਥਣ ਦੀ ਦੋ ਟਾਈਮ ਦੀ ਗਰੰਟੀ ਰਹੂਗੀ।
ਹਾਂਜੀ ਹਾਂਜੀ ਠੀਕ ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਗੱਭਣ ਕਿਸੇ ਨੇ ਲੈਣਾ ਉਹਦੀ ਪਿੱਛੇ ਦੀ ਤੇ ਭੂਰ ਛੱਟੇ ਦੀ, ਤੇ ਜਿਹੜੀ ਗੱਭਣ ਆਪਾਂ ਆਨਲਾਈਨ ਚੈੱਕ ਕਰਾ ਦਾਂਗੇ, ਥਾਣਾ ਥਣ ਦੋ ਕਿਲੋ ਭਾਵੇਂ ਚੈੱਕ ਕਰ ਲਏ, ਕੋਈ ਤਿੰਨ ਕਿਲੋ ਚੈੱਕ ਕਰ ਲਏ।
ਠੀਕ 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 ਹੈ।
ਹਾਂਜੀ
ਬਹੁਤ ਵਧੀਆ ਦੋਸਤੋ ਗੱਲ ਕਹੀ ਹੈ ਵੀਰ ਨੇ। ਵੀਰ ਕਹਿੰਦਾ ਵੀ ਆਪਣੇ ਕੋਲ ਰਿਹਾਇਸ਼ ਮਤਲਬ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ, ਰੋਟੀ ਪਾਣੀ ਹਰ ਇੱਕ ਚੀਜ਼ ਦਾ ਪ੍ਰਬੰਧ ਹੈ। ਆਏ ਵੀਰ ਜੰਮੂ ਤੋਂ ਖਰੀਦਣ ਆਇਆ ਗਾਵਾਂ ਦੋਸਤੋ। ਇਹ ਵੀ ਵੀਰ ਇਹ ਮੇਰੇ ਨਾਲ ਕੱਲ੍ਹ ਦਾ ਵੀ ਤੁਹਾਡੇ ਕੋਲ ਆਇਆ ਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਅੱਛਾ ਵੀਰ, ਕਿੱਦਾਂ ਲੱਗਾ ਤੈਨੂੰ ਇੱਧਰ ਆ ਕੇ? ਬਹੁਤ ਵਧੀਆ।
ਵਧੀਆ ਵੀਰ, ਵਧੀਆ, ਬਹੁਤ ਵਧੀਆ ਲੱਗਾ, ਬਹੁਤ ਵਧੀਆ,
ਠੀਕ ਹੈ ਜੀ। ਕਿੱਦਾਂ ਦਾ ਸੁਭਾਅ ਲੱਗਾ ਡਾਕਟਰ ਸਾਹਿਬ ਦਾ? ਠੀਕ ਹੈ ਜੀ, ਚੰਗੀ ਡੀਲ ਕਰਦੇ, ਵਧੀਆ।
ਬਹੁਤ ਵਧੀਆ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ।
ਤੀਜੀ ਵਾਰ ਆ ਗਿਆ ਜੀ ਆਪਣੇ ਕੋਲੇ। ਹਾਂਜੀ,
ਅੱਛਾ ਵਧੀਆ ਪਸ਼ੂ ਮਿਲਦੇ ਨਾ?
ਬਹੁਤ ਵਧੀਆ, ਬਹੁਤ ਹੀ ਮਿਲ ਰਿਹਾ।
ਠੀਕ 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 ਹੈ ਜੀ, ਠੀਕ ਠੀਕ ਹੈ ਜੀ ਦੋਸਤੋ,
ਇਹਨਾਂ ਦੇ ਖਹਿਰਾ ਸਾਹਿਬ ਇਹੋ ਜਿਹੀਆਂ ਵੱਛੀਆਂ ਆਪ ਕਹਿੰਦਾ ਵੀ ਸਾਡੇ ਲੱਖੋਂ ਬਾਹਰ ਮਿਲਦੀਆਂ ਜੀ, ਇੱਕ ਇੱਕ ਲੱਖ ਤੋਂ ਬਾਹਰ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਦੋਸਤੋ, ਵੀਰ ਨੇ ਜਿਹੜੀਆਂ ਗੱਲਾਂ ਕਹੀਆਂ ਵਾ, ਬਹੁਤ ਵਧੀਆ ਗੱਲਾਂ ਕਹੀਆਂ। ਦੋਸਤੋ, ਇਹੋ ਜਿਹਾ ਮਾਲ ਜਿਹੜਾ ਗਰਮੀ ਦੇ ਮੌਸਮ ਦੇ ਵਿੱਚ ਲੱਭਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਫਿਰ ਦੋਸਤੋ ਘਰਾਂ ਦੇ ਵਿੱਚੋਂ ਮਾਲ ਖਰੀਦ ਕੇ ਲਿਆਉਣਾ ਤੇ ਫਿਰ ਦੋਸਤੋ ਅਗਲੇ ਪਾਸੇ ਸਪਲਾਈ ਕਰਨਾ, ਤੇ ਜਿਹੜੇ ਵੀਰ ਖਰੀਦ ਕੇ ਖੜਦੇ ਆ ਮਾਲ, ਉਹਨਾਂ ਵੀਰਾਂ ਦਾ ਦੋਸਤੋ ਮਨ ਬੜਾ ਖੁਸ਼ ਹੈ, ਕਿਉਂਕਿ ਬਾਰ-ਬਾਰ ਅਗਲਾ ਤਾਂ ਹੀ ਆਉਂਦਾ ਵਾ ਜੇ ਚੰਗਾ ਇੱਥੋਂ ਖਰੀਦਦਾਰੀ ਹੁੰਦੀ।
ਬਾਕੀ ਜਿਹੜੀ ਮਹਾਰਾਸ਼ਟਰ ਵਾਲੀ ਪਾਰਟੀ ਆਈ ਆ, ਉਹ ਵੀ ਅਜੇ ਰੈਸਟ ਕਰਨ ਲਈ ਆ। ਉਹਨਾਂ ਚ- ਚਾਰ ਵਹਿੜਾਂ ਲਈਆਂ, ਜਿਸ ਤਰ੍ਹਾਂ ਇੱਕ ਉਹ ਆ, ਇੱਕ ਉਹ, ਤੇ ਬਾਕੀ ਆਉਂਦੀਆਂ ਦੋ ਤਿੰਨ ਵਹਿੜਾਂ, ਉਹਨਾਂ ਦੀ ਵੀ ਸਵੇਰੇ ਆਪਾਂ ਗੱਡੀ ਤੋਰ ਦੇਣੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ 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 ਹੈ ਜੀ,
ਹਾਂਜੀ ਹਾਂਜੀ ਹਾਂਜੀ। ਬਾਕੀ ਆਪਾਂ ਤੇ ਦੋਵਾਂ ਤਿੰਨਾਂ ਦਿਨਾਂ ਬਾਅਦੋਂ ਗੁਜਰਾਤ ਨੂੰ ਗੱਡੀ ਭਰਨੀ ਇੱਕ।
ਠੀਕ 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 ਹੈ ਜੀ, ਠੀਕ ਠੀਕ ਹੈ ਜੀ,
ਹਾਂਜੀ, ਤਿੰਨਾਂ ਸਟੇਟਾਂ 'ਚ ਆਪਣਾ ਮਾਲ ਜਾਂਦਾ ਹੈ। ਹੋ ਸਕਿਆ ਆਪਾਂ ਫਿਰ ਚੌਵਾਂ ਦਿਨਾਂ ਬਾਅਦੋਂ ਆਪਾਂ ਜਿਹੜੀ ਗੁਜਰਾਤ ਨੂੰ ਗੱਡੀ ਆਣੀ, ਉਹਦੀ ਵੀਡੀਓ ਬਣਾ ਕੇ ਪਾਵਾਂਗੇ ਜੀ।
ਠੀਕ ਠੀਕ ਠੀਕ।
ਹਾਂਜੀ।
ਦੋਸਤੋ, ਮਾਲ ਹਰ ਵੇਲੇ ਵੀਰ ਦੇ ਕੋਲ ਚਾਰ ਪੰਜ ਗਾਵਾਂ ਜਿਹੜੀਆਂ ਅਵੇਲੇਬਲ ਮਿਲਣਗੀਆਂ ਤੁਹਾਨੂੰ। ਕਿਸੇ ਵੀਰ ਨੇ ਲੋਕਲ ਵੀ ਖਰੀਦਦਾਰੀ ਕਰਨੀ ਹੈ ਤੇ ਜਿਹੜਾ ਨੰਬਰ ਹੈ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ ਲਗਾਤਾਰ ਹੀ। ਵੀਰ ਨਾਲ ਦੋਸਤੋ ਤੁਸੀਂ ਗੱਲਬਾਤ ਕਰਕੇ ਜਦੋਂ ਮਰਜ਼ੀ ਆਪਣੀ ਵਿਜ਼ਿਟ ਕਰਕੇ ਪਸ਼ੂ ਖਰੀਦ ਸਕਦੇ ਜੇ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲ ਦੋਸਤੋ ਵੀਰ ਦਾ ਜਿਹੜਾ ਆਊਟ ਆਫ ਸਟੇਟ ਵੀ ਜਾਂਦਾ, ਮਹਾਰਾਸ਼ਟਰ, ਗੁਜਰਾਤ ਤੇ ਜੰਮੂ ਦੇ ਵਿੱਚ ਵੀ, ਤੇ ਬਾਕੀ ਦੋਸਤੋ ਲੋਕਲ ਵੀ ਵੀਰ ਇੱਥੇ ਮਾਲ ਵੇਚਦੇ ਆ ਆਪਣਾ। ਜਿਹੜੇ ਭੈਣ ਭਰਾ ਮਾਲ ਇਹਨਾਂ ਵੀਰਾਂ ਕੋਲ ਖਰੀਦ ਕੇ ਖੜਦੇ ਆ ਦੋਸਤੋ, ਉਹ ਵੀਰ ਆਪ ਹੀ ਦੱਸਦੇ ਆ, ਤਾਰੀਫਾਂ ਇਹਨਾਂ ਦੀ ਕਰਦੇ ਆ, ਕਿਉਂਕਿ ਆਪਾਂ ਜੇ ਆਪ ਕਰੀਏ ਤੇ ਆਪ ਤਾਰੀਫ ਮਾੜੀ ਹੁੰਦੀ ਹੈ। ਕੋਈ ਦੂਜਾ ਵੀਰ ਤਾਰੀਫ ਕਰੇ ਆ ਕੇ ਤੇ ਉਹ ਦੋਸਤੋ ਤਾਰੀਫ ਚੰਗੀ ਹੁੰਦੀ ਹੈ, ਸੋਹਣੀ ਲੱਗਦੀ ਹੈ ਆ। ਬਾਕੀ ਦੋਸਤੋ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ ਇਹਨਾਂ ਦੀ।